ਸਤਾਰਾਂ ਜਨਵਰੀ ਦੋ ਹਜ਼ਾਰ ਅਠਾਰਾਂ ਜੰਮੂ ਦੇ ਕਠੂਆ ਡਿਸਟ੍ਰਿਕਟ ਦੇ ਵਿੱਚ ਇੱਕ ਇਹੋ ਜਿਹੀ ਘਟਨਾ ਹੋਈ ਜਿਸ ਨੂੰ ਸੁਣ ਕੇ ਤੁਹਾਡੇ ਰੋਂਗਟੇ ਖੜੇ ਹੋ ਜਾਣਗੇ। ਇੱਥੇ ਇੱਕ ਮੰਦਿਰ ਸੀ ਜਿਸ ਦਾ ਨਾਮ ਸੀ ਬਾਬਾ ਕਾਲੀਵੀਰ ਮੰਦਿਰ। ਇੱਕ ਦਿਨ ਇੱਥੇ ਹਿੰਦੂ ਧਰਮ ਦੇ ਲੋਕ ਹਮੇਸ਼ਾ ਦੀ ਤਰ੍ਹਾਂ ਪੂਜਾ ਕਰਨ ਵਾਸਤੇ ਆਏ ਸੀ, ਪਰ ਅੱਜ ਇਹਨਾਂ ਨੂੰ ਕੁਝ ਅਜਿਹਾ ਮਿਲਿਆ ਜਿਸ ਨੂੰ ਦੇਖ ਕੇ ਲੋਕ ਹੈਰਾਨ ਹੋ ਗਏ। ਉਹਨਾਂ ਨੂੰ ਇੱਕ ਲਾਸ਼ ਮਿਲੀ ਜੋ ਕਿ ਸੀ ਸੱਤ ਤੋਂ ਅੱਠ ਸਾਲ ਦੇ ਇੱਕ ਬੱਚੇ ਦੀ। ਸਟਾਰਟਿੰਗ ਦੇ ਵਿੱਚ ਤਾਂ ਇਹ ਉਹਨਾਂ ਨੂੰ ਲੱਗਿਆ ਕਿ ਇਹ ਇੱਕ ਜੰਗਲੀ ਜਾਨਵਰ ਦਾ ਕੰਮ ਹੋ ਸਕਦਾ ਹੈ, ਕਿਉਂਕਿ ਲਾਸ਼ ਨੂੰ ਇੰਨਾ ਚੀਰਫਾੜ ਕੀਤਾ ਹੋਇਆ ਸੀ ਕਿ ਉਸ ਦੀ ਪਹਿਚਾਣ ਕਰਨਾ ਬਿਲਕੁਲ ਹੀ ਪੋਸੀਬਲ ਨਹੀਂ ਸੀ। ਤੇ ਇਸ ਲਾਸ਼ ਨੂੰ ਵੇਖ ਕੇ ਇਹੀ ਲੱਗਦਾ ਸੀ ਕਿ ਜਿਵੇਂ ਕਿਸੇ ਜੰਗਲੀ ਜਾਨਵਰ ਨੇ ਉਸ ਨੂੰ ਨੋਚ-ਨੋਚ ਕੇ ਖਾਧਾ ਹੋਵੇ। ਇਨਵੈਸਟੀਗੇਸ਼ਨ ਤੋਂ ਬਾਅਦ ਜਦੋਂ ਸੱਚਾਈ ਨਿਕਲ ਕੇ ਸਾਹਮਣੇ ਆਈ ਤਾਂ ਸਾਰੇ ਸੁਣ ਕੇ ਹੈਰਾਨ ਹੋ ਗਏ ਕਿ ਕੋਈ ਇੰਨਾ ਬੇਰਹਿਮ ਵੀ ਹੋ ਸਕਦਾ ਹੈ ਕਿ ਕੋਈ ਇੱਕ ਛੋਟੇ ਬੱਚੇ ਦੇ ਨਾਲ ਇੰਨੀ ਮਾੜੀ ਹਰਕਤ ਵੀ ਕਰ ਸਕਦਾ ਹੈ। ਇਸ ਬੱਚੀ ਨੂੰ ਕਿਸੇ ਜੰਗਲੀ ਜਾਨਵਰ ਨੇ ਨਹੀਂ ਬਲਕਿ ਸੱਤ ਲੋਕਾਂ ਨੇ ਮਿਲ ਕੇ ਇਸ ਦੇ ਨਾਲ ਬੜੇ ਹੀ ਬੇਰਹਿਮੀ ਦੇ ਨਾਲ ਬਲਾਤਕਾਰ ਤੇ ਫਿਰ ਉਸ ਤੋਂ ਬਾਅਦ ਜਾਨੋਂ ਮਾਰ ਦਿੱਤਾ ਸੀ। ਨਮਸਕਾਰ ਦੋਸਤੋ, ਕ੍ਰਾਈਮ ਦੀ ਕਹਾਣੀ ਵਿੱਚ ਤੁਹਾਡਾ ਸਵਾਗਤ ਹੈ। ਅੱਜ ਦਾ ਕੇਸ ਹੈ the case of Asifa Bano murder case. Asifa Bano, ਜਿਸ ਦਾ ਪਿਤਾ ਦਾ ਨਾਮ ਮੁਹੰਮਦ ਯੂਸਫ ਸੀ ਤੇ ਇਹ ਬੇਸਿਕਲੀ ਜਾਨਵਰਾਂ ਨੂੰ ਚਰਾਉਣ ਦਾ ਕੰਮ ਕਰਦੇ ਸਨ। ਇਹ ਲੋਕੀ ਆਪਣੇ ਪਸ਼ੂਆਂ ਦੇ ਨਾਲ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਅਕਸਰ ਹੀ ਜਾਂਦੇ ਰਹਿੰਦੇ ਸਨ ਤਾਂ ਕਿ ਇਹਨਾਂ ਨੂੰ ਜਾਨਵਰਾਂ ਨੂੰ ਚਾਰਾ ਮਿਲ ਸਕੇ ਤੇ ਬਾਅਦ ਵਿੱਚ ਇਹਨਾਂ ਜਾਨਵਰਾਂ ਨੂੰ ਵੇਚ ਕੇ ਹੀ ਇਹਨਾਂ ਦਾ ਗੁਜ਼ਾਰਾ ਕਰਦੇ ਸਨ। ਇਹਨਾਂ ਦੀ ਪਤਨੀ ਦਾ ਨਾਮ ਸੀ ਨਸ਼ੀਨਾ ਬਾਨੋ, ਜਿਹੜੀ ਇੱਕ ਹਾਊਸ ਵਾਈਫ ਸੀ। ਜਨਵਰੀ ਦੋ ਹਜ਼ਾਰ ਅਠਾਰਾਂ ਦੀ ਗੱਲ ਹੈ। ਇਸ ਸਮੇਂ ਜੰਮੂ ਕਸ਼ਮੀਰ ਦੇ ਵਿੱਚ ਬਹੁਤ ਠੰਡ ਪੈਂਦੀ ਹੈ ਤੇ ਇਹ ਲੋਕ ਜਿਹੜੇ ਆਪਣੇ ਪਸ਼ੂਆਂ ਨੂੰ ਚਾਰਾ ਵੀ ਨਹੀਂ ਚਰਾ ਪਾਉਂਦੇ। ਇਹ ਜੰਮੂ ਦੇ ਕਠੂਆ ਡਿਸਟ੍ਰਿਕਟ ਦੇ ਵਿੱਚ ਰਹਿੰਦੇ ਸਨ ਤੇ ਤੁਸੀਂ ਜਾਣਦੇ ਹੀ ਹੋਵੋਗੇ ਕਿ ਕਠੂਆ ਡਿਸਟ੍ਰਿਕਟ ਦੇ ਵਿੱਚ ਵੀ ਸਰਦੀਆਂ ਦੇ ਸਮੇਂ ਬਹੁਤ ਜ਼ਿਆਦਾ ਠੰਡ ਪੈਂਦੀ ਹੈ। ਤੇ ਇਹ ਜਿਹੜੀ ਗੱਲ ਸੀ ਦਸ ਜਨਵਰੀ ਦੋ ਹਜ਼ਾਰ ਅਠਾਰਾਂ ਦੀ ਸੀ। ਹਸੀਫਾ ਬਾਨੋ ਦੇ ਪਿਤਾ ਯੂਸਫ ਆਪਣੇ ਜਾਨਵਰਾਂ ਨੂੰ ਬਾਹਰ ਚਾਰਨ ਵਾਸਤੇ ਲੈ ਕੇ ਜਾਂਦੇ ਨੇ ਤਾਂ ਹਸੀਫਾ ਬਾਨੋ ਵੀ ਜਿੱਦ ਕਰਨ ਲੱਗ ਜਾਂਦੀ ਹੈ ਕਿ ਉਹ ਵੀ ਉਹਨਾਂ ਦੇ ਨਾਲ ਹੀ ਜਾਵੇਗੀ। ਜਿੱਦ ਕਰਨ ਤੋਂ ਬਾਅਦ ਹਸੀਫਾ ਦੀ ਮਾਂ ਇਸ ਗੱਲ ਲਈ ਰਾਜੀ ਹੋ ਜਾਂਦੀ ਹੈ ਕਿ ਹਸੀਫਾ ਆਪਣੇ ਪਿਤਾ ਦੇ ਨਾਲ ਬਾਹਰ ਜਾਵੇਗੀ, ਇਸ ਉਮੀਦ 'ਚ ਕਿ ਹਸੀਫਾ ਬਾਅਦ ਵਿੱਚ ਘਰ ਵਾਪਸ ਆਵੇਗੀ। ਪਰ ਉਹਨਾਂ ਨੂੰ ਕੀ ਪਤਾ ਸੀ ਕਿ ਜਿਸ ਜਗ੍ਹਾ ਤੇ ਹਸੀਫਾ ਅੱਜ ਜਾ ਰਹੀ ਹੈ ਉੱਥੋਂ ਕਦੀ ਵਾਪਸ ਨਹੀਂ ਆਵੇਗੀ। ਤੇ ਕੁਝ ਅਜਿਹਾ ਹੋਣ ਵਾਲਾ ਸੀ ਹਸੀਫਾ ਬਾਨੋ ਦੇ ਨਾਲ ਜਿਸ ਬਾਰੇ ਉਹਨਾਂ ਨੇ ਕਦੀ ਸੋਚਿਆ ਵੀ ਨਹੀਂ ਸੀ।
ਇਸੇ ਦਿਨ ਹੀ ਦੋ ਵਜੇ ਦੀ ਗੱਲ ਹੈ ਦੁਪਹਿਰ ਦੇ, ਜਦੋਂ ਹਸੀਫਾ ਦੇ ਪਿਤਾ ਘਰ ਵਾਪਸ ਆ ਜਾਂਦੇ ਨੇ, ਪਰ ਹਸੀਫਾ ਉਹਨਾਂ ਦੇ ਨਾਲ ਵਾਪਸ ਘਰ ਨਹੀਂ ਆਉਂਦੀ, ਕਿਉਂਕਿ ਉਹ ਉੱਥੇ ਆਪਣੇ ਘੋੜਿਆਂ ਦੇ ਨਾਲ ਹੀ ਰਹਿ ਜਾਂਦੀ ਹੈ। ਤੇ ਨਾਲੇ ਇਹਨਾਂ ਦਾ ਜਿਹੜਾ ਘਰ ਵੀ ਸੀ ਤੇ ਜਿੱਥੇ ਉਹ ਘੋੜੇ ਚਰਾਉਣ ਵਾਸਤੇ ਗਏ ਸੀ, ਉਹ ਜ਼ਿਆਦਾ ਦੂਰ ਜਗ੍ਹਾ ਨਹੀਂ ਸੀ। ਇਸ ਲਈ ਅਸੀਫਾ ਦੇ ਪਿਤਾ ਨੇ ਉਸ ਦਿਨ ਹਸੀਫਾ ਨੂੰ ਉਸੇ ਹੀ ਜਗ੍ਹਾ ਤੇ ਰਹਿਣ ਦਿੰਦੇ ਨੇ ਤੇ ਸੋਚਦੇ ਨੇ ਕਿ ਸ਼ਾਮ ਨੂੰ ਉਹ ਹਸੀਫਾ ਨੂੰ ਤੇ ਘੋੜਿਆਂ ਨੂੰ ਵਾਪਸ ਲੈ ਆਉਣਗੇ। ਪਰ ਜਦੋਂ ਸ਼ਾਮ ਦੇ ਚਾਰ ਵਜੇ ਦੇ ਕਰੀਬ ਟਾਈਮ ਹੁੰਦਾ ਹੈ ਤੇ ਜਦੋਂ ਘੋੜੇ ਚਾਰਾ ਚਰਦੇ ਚਰਦੇ ਉਹ ਵਾਪਸ ਘਰ ਆ ਜਾਂਦੇ ਨੇ, ਪਰ ਉਹਨਾਂ ਦੇ ਨਾਲ ਜਿਹੜੀ ਹਸੀਫਾ ਬਾਨੋ ਸੀ ਉਹ ਘਰ ਵਾਪਸ ਨਹੀਂ ਆਉਂਦੀ। ਪਿਤਾ ਜਦੋਂ ਇਹ ਦੇਖਦੇ ਨੇ ਕਿ ਹਸੀਫਾ ਬਾਨੋ ਘੋੜਿਆਂ ਦੇ ਨਾਲ ਵਾਪਸ ਘਰ ਨਹੀਂ ਆਈ, ਤਾਂ ਉਹਨੂੰ ਲੱਭਣ ਦੀ ਬਹੁਤ ਕੋਸ਼ਿਸ਼ ਕਰਦੇ ਨੇ, ਪਰ ਉਹਨਾਂ ਨੂੰ ਹਸੀਫਾ ਬਾਨੋ ਕਿਤੇ ਵੀ ਨਹੀਂ ਲੱਭਦੀ। ਇਸੇ ਤਰ੍ਹਾਂ ਹੀ ਲੱਭਦੇ ਲੱਭਦੇ ਉਹ ਪੂਰੇ ਦੋ ਦਿਨ ਲੰਘ ਜਾਂਦੇ ਨੇ, ਪਰ ਉਹਨਾਂ ਨੂੰ ਕਿਤੇ ਵੀ ਹਸੀਫਾ ਬਾਨੋ ਜਿਹੜੀ ਹੈ ਉਹ ਕਿਤੇ ਨਹੀਂ ਲੱਭਦੀ। ਫਿਰ ਆਖਿਰਕਾਰ ਉਹ ਫਾਈਨਲੀ ਬਾਰਾਂ ਜਨਵਰੀ ਨੂੰ ਹਸੀਫਾ ਦੀ ਐਫ ਆਈ ਆਰ ਪੁਲਿਸ ਥਾਣੇ ਦੇ ਵਿੱਚ ਰਜਿਸਟਰ ਕਰਵਾਉਂਦੇ ਨੇ। ਫਿਰ ਪੁਲਿਸ ਵੱਲੋਂ ਇਸ ਏਰੀਏ ਦੇ ਵਿੱਚ ਇੱਕ ਹਫ਼ਤੇ ਤੱਕ ਸਰਚ ਆਪਰੇਸ਼ਨ ਚੱਲਦਾ ਹੈ, ਪਰ ਇਹਨਾਂ ਇੱਕ ਹਫ਼ਤਿਆਂ ਦੇ ਵਿੱਚ ਹਸੀਫਾ ਬਾਨੋ ਦਾ ਕੁਝ ਵੀ ਪਤਾ ਨਹੀਂ ਚੱਲਦਾ। ਕਰੀਬ ਸੱਤ ਦਿਨ ਬਾਅਦ, ਯਾਨੀ ਕਿ ਸਤਾਰਾਂ ਜਨਵਰੀ ਦੋ ਹਜ਼ਾਰ ਅਠਾਰਾਂ ਨੂੰ ਕੁਝ ਲੋਕਾਂ ਨੂੰ ਇੱਕ ਬੱਚੀ ਦੀ ਬੋਡੀ ਮਿਲਦੀ ਹੈ। ਪੁਲਿਸ ਇਸ ਬੋਡੀ ਨੂੰ ਉਹ ਆਇਡੈਂਟੀਫਾਈ ਕਰਨ ਦੀ ਕੋਸ਼ਿਸ਼ ਕਰਦੀ ਹੈ, ਪਰ ਇਸ ਬੋਡੀ ਦਾ ਜਿਹੜਾ ਚਿਹਰਾ ਸੀ ਇੰਨਾ ਕੁਚਲਿਆ ਹੋਇਆ ਸੀ ਕਿ ਉਸ ਨੂੰ ਆਇਡੈਂਟੀਫਾਈ ਕਰਨਾ, ਪਹਿਚਾਨਣਾ ਬਹੁਤ ਮੁਸ਼ਕਲ ਸੀ। ਫਿਰ ਪੁਲਿਸ ਨੂੰ ਇਹ ਲੱਗਦਾ ਹੈ ਕਿ ਜਿਹੜੀ ਕੁਝ ਦਿਨ ਪਹਿਲਾਂ ਇੱਕ ਐਫ ਆਈ ਆਰ ਹੋਈ ਸੀ ਹਸੀਫਾ ਬਾਨੋ ਦੀ, ਸ਼ਾਇਦ ਉਹ ਲੜਕੀ ਇਹੀ ਨਾ ਹੋਵੇ। ਫਿਰ ਉਹ ਕੀ ਕਰਦੇ ਨੇ ਕਿ ਹਸੀਫਾ ਬਾਨੋ ਦੇ ਜਿਹੜਾ ਪਿਤਾ ਸੀ ਮੁਹੰਮਦ ਯੂਸਫ, ਉਹਦਾ ਡੀ ਐਨ ਏ ਟੈਸਟ ਕਰਵਾਉਂਦੇ ਨੇ। ਇਹ ਡੀ ਐਨ ਏ ਟੈਸਟ ਇਸ ਬੋਡੀ ਦੇ ਨਾਲ ਮੈਚ ਕਰਦੇ ਨੇ ਤੇ ਉਹ ਜਿਹੜਾ ਡੀ ਐਨ ਏ ਟੈਸਟ ਹੈ ਇਸ ਬੋਡੀ ਦੇ ਨਾਲ ਮੈਚ ਹੋ ਜਾਂਦਾ ਹੈ। ਇਸ ਦਾ ਮਤਲਬ ਸੀ ਕਿ ਇਹ ਜਿਹੜੀ ਬੋਡੀ ਸੀ ਇਹ ਹਸੀਫਾ ਬਾਨੋ ਦੀ ਹੀ ਸੀ, ਜਿਹੜੀ ਇੱਕ ਅੱਠ ਸਾਲ ਦੀ ਮਾਸੂਮ ਬੱਚੀ ਸੀ, ਜਿਸ ਦੇ ਨਾਲ ਕਰੀਬ ਸੱਤ ਲੋਕਾਂ ਨੇ ਮਿਲ ਕੇ ਉਸ ਦਾ ਬਲਾਤਕਾਰ ਕੀਤਾ ਸੀ। ਤੇ ਇਹ ਬਲਾਤਕਾਰ ਉਨੀ ਦੇਰ ਤੱਕ ਚੱਲਦਾ ਰਿਹਾ ਜਦੋਂ ਤੱਕ ਉਹਦੀ ਦਰਦ ਦੇ ਨਾਲ ਮੌਤ ਨਹੀਂ ਹੋ ਗਈ ਸੀ। ਕੀ ਇਹ ਲੋਕ ਉਸ ਮਾਸੂਮ ਬੱਚੀ ਦੇ ਨਾਲ ਸੱਤ ਦਿਨ ਤੱਕ ਬਲਾਤਕਾਰ ਕਰਦੇ ਰਹੇ? ਤੇ ਇਹ ਸਿਰਫ ਇੰਨਾ ਹੀ ਨਹੀਂ ਸੀ, ਉਸ ਦੇ ਇੰਟਰਨਲ ਔਰਗਨ ਵੀ ਉਹ ਪੂਰੀ ਤਰ੍ਹਾਂ ਡੈਮੇਜ ਹੋ ਚੁੱਕੇ ਸਨ। ਇੱਕ ਸਭ ਤੋਂ ਚੌਂਕਾਉਣ ਵਾਲੀ ਗੱਲ ਇਹ ਸੀ ਕਿ ਇਹ ਜਿਹੜਾ ਕਾਂਡ ਕੀਤਾ ਗਿਆ ਸੀ, ਇਸ ਨੂੰ ਇੱਕ ਪਵਿੱਤਰ ਜਗ੍ਹਾ, ਉਹ ਜਿਹੜਾ ਮੰਦਿਰ ਸੀ, ਮੰਦਿਰ ਦੀ ਬੇਸਮੈਂਟ ਦੇ ਵਿੱਚ ਕੀਤਾ ਗਿਆ ਸੀ। ਇਸ ਮੰਦਿਰ ਦਾ ਪੁਜਾਰੀ ਸੀ ਸਾਂਝੀ ਰਾਮ, ਉਹ ਇਸ ਘਟਨਾ ਦਾ ਮਾਸਟਰਮਾਈਂਡ ਸੀ। ਇਸ ਘਟਨਾ ਵਿੱਚ ਸਾਂਝੀ ਰਾਮ ਦਾ ਪੁੱਤਰ ਵੀ ਤੇ ਉਹਦਾ ਭਤੀਜਾ ਵੀ ਸ਼ਾਮਿਲ ਸੀ। ਤੇ ਹੁਣ ਮੈਂ ਜਿਹੜੀ ਗੱਲ ਦੱਸਣ ਵਾਲਾ ਹਾਂ ਉਹ ਤੁਸੀਂ ਸ਼ਾਇਦ ਸੁਣ ਕੇ ਯਕੀਨ ਨਹੀਂ ਕਰੋਗੇ ਕਿ ਬਾਕੀ ਜਿਹੜੇ ਚਾਰ ਲੋਕ ਸਨ ਉਹ ਪੁਲਿਸ ਵਿੱਚ ਪੁਲਿਸ ਮੁਲਾਜ਼ਮ ਸਨ। ਇਹਨਾਂ ਸੱਤਾਂ ਜਾਣਿਆਂ ਨੇ ਮਿਲ ਕੇ ਉਸ ਮਾਸੂਮ ਬੱਚੀ ਹਸੀਫਾ ਬਾਨੋ ਨਾਲ ਬਲਾਤਕਾਰ ਕੀਤਾ ਤੇ ਫਿਰ ਉਸ ਨੂੰ ਮਾਰ ਦਿੱਤਾ ਸੀ।
ਇਹਨਾਂ ਸੱਤਾਂ ਦੇ ਵਿੱਚੋਂ ਇੱਕ ਜਿਹੜਾ ਮੁਲਜ਼ਮ ਸੀ ਉਹ ਮਾਈਨਰ ਸੀ, ਯਾਨੀ ਕਿ ਉਹ ਬਾਲਗ ਨਹੀਂ ਹੋਇਆ ਤੇ ਇਸ ਨੂੰ ਬਾਅਦ ਦੇ ਵਿੱਚ ਬਾਲ ਸੁਧਾਰ ਕੇਂਦਰ ਦੇ ਵਿੱਚ ਭੇਜ ਦਿੱਤਾ ਗਿਆ ਸੀ। ਇਹ ਜਿਹੜੀ ਘਟਨਾ ਹੋਈ ਸੀ, ਇਹ ਸਿਰਫ ਇੰਡੀਆ ਦੇ ਵਿੱਚ ਹੀ ਨਹੀਂ ਬਲਕਿ ਪੂਰੀ ਦੁਨੀਆ ਦੇ ਵਿੱਚ ਅੱਗ ਦੇ ਵਾਂਗੂ ਫੈਲ ਗਈ ਸੀ ਤੇ ਯੂਨਾਈਟਿਡ ਨੇਸ਼ਨ ਦੇ ਪ੍ਰਧਾਨ ਨੇ ਇਹ ਕਹਿ ਦਿੱਤਾ ਸੀ ਕਿ ਜਿਹੜੇ ਜਿਹੜੇ ਲੋਕ ਵੀ ਇਸ ਘਟਨਾ ਦੇ ਵਿੱਚ ਇਨਵੋਲਵ ਨੇ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਪਰ ਤੁਹਾਨੂੰ ਪਤਾ ਹੀ ਹੈ ਕਿ ਇੰਡੀਆ ਦਾ ਕਾਨੂੰਨ ਕਿੰਨਾ ਸਖਤ ਹੈ। ਇਹ ਗੱਲ ਜਿਹੜੀ ਹੈ ਇਸ ਕੇਸ ਦੇ ਵਿੱਚ ਵੀ ਲਾਗੂ ਹੁੰਦੀ ਹੈ, ਕਿਉਂਕਿ ਸੌ ਤੋਂ ਵੀ ਜ਼ਿਆਦਾ ਇਸ ਕੇਸ ਦੇ ਵਿੱਚ ਸੁਣਵਾਈਆਂ ਹੋਈਆਂ, ਯਾਨੀ ਕਿ ਹੀਅਰਿੰਗ ਹੋਈ ਤੇ ਆਖਿਰਕਾਰ ਦਸ ਜੂਨ ਦੋ ਹਜ਼ਾਰ ਉੱਨੀ ਨੂੰ ਇਸ ਕੇਸ ਦੇ ਵਿੱਚ ਜਿੰਨੇ ਵੀ ਲੋਕ ਇਨਵੋਲਵ ਸੀ, ਉਹਨਾਂ ਨੂੰ ਜੇਲ੍ਹ ਦੇ ਵਿੱਚ ਪਾਇਆ ਗਿਆ। ਸਾਂਝੀ ਰਾਮ, ਦੀਪਕ ਹਜੂਰੀਆ, ਪਰਵੇਜ਼ ਮੁਹੰਮਦ ਨੂੰ ਲਗਭਗ ਪੱਚੀ ਸਾਲ ਦੀ ਸਜ਼ਾ ਸੁਣਾਈ ਗਈ। ਬਾਕੀ ਜਿਹੜੇ ਤਿੰਨ ਮੁਲਜ਼ਮ ਸੀ ਤੇ ਉਹਨਾਂ ਨੂੰ ਪੰਜ ਪੰਜ ਸਾਲ ਦੀ ਸਜ਼ਾ ਸੁਣਾ ਦਿੱਤੀ। ਐਡਾ ਵੱਡਾ ਗੁਨਾਹ ਕਰਨ ਤੋਂ ਬਾਅਦ ਵੀ ਇੰਡੀਆ ਦੇ ਵਿੱਚ ਸਜ਼ਾ ਮਿਲੀ ਸਿਰਫ ਪੰਜ ਪੰਜ ਸਾਲ ਦੀ। ਇਸੇ ਲਈ ਆਏ ਦਿਨ ਹੀ ਸਾਡੇ ਦੇਸ਼ ਦੇ ਵਿੱਚ ਕ੍ਰਾਈਮ ਵੱਧਦਾ ਜਾ ਰਿਹਾ ਹੈ, ਕਿਉਂਕਿ ਇੱਥੇ ਸਜ਼ਾ ਦੇ ਨਾਮ ਤੇ ਸਿਰਫ ਖੇਲ ਖੇਲਿਆ ਜਾਂਦਾ ਹੈ ਤੇ ਇਹੋ ਚੀਜ਼ ਜਿਹੜੀ ਹੈ ਕ੍ਰਾਈਮ ਕਰਨ ਵਾਲਿਆਂ ਨੂੰ ਪਤਾ ਵੀ ਹੈ। ਉਹਨਾਂ ਨੂੰ ਕੋਈ ਡਰ ਨਹੀਂ ਹੁੰਦਾ ਤੇ ਉਹ ਸੋਚਦੇ ਨੇ ਕਿ ਜ਼ਿਆਦਾ ਤੋਂ ਜ਼ਿਆਦਾ ਕਾਨੂੰਨ ਸਾਡਾ ਕੀ ਵਿਗਾੜ ਲਵੇਗਾ। ਇਸ ਲਈ ਸਾਡੇ ਦੇਸ਼ ਦੇ ਵਿੱਚ ਕ੍ਰਾਈਮ ਘਟਣ ਦੀ ਬਜਾਏ ਵੱਧ ਰਿਹਾ ਹੈ। ਤੁਹਾਡਾ ਕੀ ਕਹਿਣਾ ਹੈ ਇਸ ਕਥਨ ਨੂੰ ਲੈ ਕੇ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਤੁਹਾਨੂੰ ਇਹ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਇਹ ਵੀ ਜ਼ਰੂਰ ਆਪਣੀ ਰਾਏ ਕਮੈਂਟ ਦੇ ਵਿੱਚ ਦੱਸਿਓ ਤੇ ਇਹੋ ਜਿਹੀਆਂ ਹੋਰ ਵੀ ਵੀਡੀਓ ਵੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।